ਕਿੱਦਾਂ ਘਰ ਉਹਨਾਂ ਦੇ ਰੁਲਣ ਡੇ ਆ। ਜਿਹੜੀਆਂ ਉਹਨਾਂ ਦੀਆਂ ਬੱਕਰੀਆਂ ਆ, ਉਹ ਵਿਚਾਰੀਆਂ ਏਦਾਂ ਹੁਣ ਕੋਈ ਇਹਨਾਂ ਕੋਲ ਖਾਣ ਨੂੰ ਕੁਝ ਵੀ ਹੈ ਨਹੀਂ ਗਾ। ਤੇ ਇੱਥੋਂ ਘਰ, ਹਾਂ, ਬਹੁਤ ਵੱਡੀ ਇਹ ਸ਼ਰਮ ਵਾਲੀ ਗੱਲ ਆ। ਇੱਥੋਂ ਘਰ ਛੱਡ ਛੱਡ ਕੇ ਵਿਚਾਰੇ ਹੁਣ ਜਾਣ ਡੇ ਆ ਲਾਗੇ ਲਾਗੇ ਇੱਧਰ ਕਿਤੇ ਪਿੰਡਾਂ ਦੇ ਵਿੱਚ। ਹੁਣ ਕਿਤੇ ਥੋੜੇ ਦਿਨਾਂ ਲਈ ਟਾਈਮ ਕੱਟੂਗੇ। ਮੇਰੇ ਹਿਸਾਬ ਨਾਲ ਪਾਣੀ ਨਿਕਲਦੇ ਨੂੰ ਵੀ ਬਹੁਤ ਟਾਈਮ ਲੱਗ ਜਾਣਾ। ਇਹ ਪਾਣੀ ਡਾਊਨ ਹੁੰਦੇ ਨੂੰ ਵੀ ਬਹੁਤ ਟਾਈਮ ਲੱਗ ਜਾਣਾ। ਬਹੁਤ ਕੰਮ ਖਰਾਬ ਹੈ ਯਾਰ। ਇਹਨਾਂ ਦੇ ਭਾਂਡੇ ਵਿਚਾਰਿਆਂ ਦੇ ਪਏ ਹੈਂ। ਇਹ ਤਾਂ ਬਹੁਤ ਮਾਤੜ ਬੰਦੇ ਯਾਰ। ਇਹ 100 ਤੋਂ ਉੱਤੇ ਘਰ ਆ ਇਹਨਾਂ ਦਾ ਜੀ, 100-150 ਘਰ ਹੋਣਾ ਮੇਰੇ ਹਿਸਾਬ ਨਾਲ। ਤੇ ਘਰ ਸਾਰੇ ਇਸ ਟਾਈਮ ਪਾਣੀ ਦੀ ਚਪੇਟ 'ਚ ਆ ਤੇ ਪੂਰੇ ਘਰ ਜਿਹੜੇ ਡੁੱਬੇ ਹੋਏ ਆ। ਉਹ ਦੇਖੋ ਕੁੱਤੇ ਦੇਖੋ ਵਿਚਾਰੇ, ਕੁੱਤੇ ਦੇਖੋ ਝੁੱਗੀ ਦੇ ਨਾ ਉੱਤੇ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਜੀ। ਉਹ ਦੇਖੋ ਪਾਣੀ ਦੇ ਵਿੱਚ ਆ ਵਿਚਾਰੇ ਦਰਵੇਸ਼ ਆ ਯਾਰ, ਇਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ? ਓਏ ਹੋਏ, ਪਾਣੀ 'ਚ ਡਿੱਗ ਨਾ ਜਾਣ, ਬੜਾ ਔਖਾ ਯਾਰ, ਬਹੁਤ ਔਖਾ ਵੀ, ਬਹੁਤ ਔਖਾ। ਦੁੱਖ ਦੀ ਘੜੀ ਆ। ਆ ਥੋੜੇ ਜਿਹੇ ਘਰ ਹੈ ਨਾ ਵਿੱਚ ਬਚੇ ਆ, ਮੈਂ ਤੁਹਾਨੂੰ ਦਿਖਾਉਣਾ। ਤੇ ਉੱਥੋਂ ਵਿਚਾਰੇ ਨਿਕਲਦੇ ਪਏ ਆ। ਪਾਣੀ ਕਹਿੰਦੇ ਚੜ ਸਕਦਾ, ਹੱਲੇ ਵੀ ਕੋਈ ਪਤਾ ਨਹੀਂ ਹੈਗਾ ਪਾਣੀ ਕਦੋਂ ਤਾਂਹ ਚੜ ਜਾਵੇ। ਤੇ ਜੇ ਪਾਣੀ ਚੜ ਗਿਆ ਤੇ ਇਹ ਬਹੁਤ ਵੱਡਾ ਨੁਕਸਾਨ ਵੀ ਆ। ਘਰ ਛੱਡ ਛੱਡ ਕੇ ਜਾਣ ਡੇ ਵਿਚਾਰੇ। ਹਾਂ, ਕਿੱਦਾਂ? ਤੁਹਾਡਾ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਬਹੁਤ ਹੋ ਗਿਆ।
ਕਿਹੜਾ ਘਰ ਸੀ ਤੇਰਾ?
ਹਾਂ, ਉੱਧਰ ਆ ਮੇਰਾ ਘਰ।
ਉਹ ਵਿੱਚ ਡੁੱਬ ਗਿਆ ਪਾਣੀ ਦੇ?
ਹਾਂ, ਆ ਜਾ ਦਿਖਾਣਾ।
ਓਏ ਹੋਏ। ਇਹ ਨਕੋਦਰ ਮੇਰੀ ਦੁਕਾਨ ਤੇ ਆਉਂਦਾ ਹੁੰਦਾ ਸੀ ਮੁੰਡਾ। ਤੇ ਹਾਂ, ਤੇ ਮੇਰਾ ਪੇਜ, ਹਾਂ, ਮੇਰਾ ਪੇਜ ਹੈ ਬੇਟਾ, ਸੋਸ਼ਲ ਮੀਡੀਆ ਤੇ ਮੈਂ ਕੰਮ ਕਰਦਾ। ਤੇ ਮੈਂ ਇਸੇ ਕਰਕੇ ਆਇਆ ਸੀ, ਮੇਰੇ ਵਾਕਫ ਬਹੁਤ ਆ ਯਾਰ ਇੱਥੇ ਦੇ ਬੰਦੇ। ਮੈਂ ਕਿਹਾ ਯਾਰ ਦਿਲ ਨੂੰ ਆਪਣੇ ਆਪ ਨੂੰ ਮਹਿਸੂਸ ਹੋਇਆ। ਕਿੱਥੇ ਸੀਗਾ ਉਹ ਜਿਹੜਾ ਘਰ? ਉਹ ਸੀਗਾ ਸਾਹਮਣੇ ਵਾਲਾ? ਉਹ ਤਾਂ ਪੂਰਾ ਪਾਣੀ 'ਚ ਡੁੱਬ ਗਿਆ। ਆਹ ਦੇਖੋ ਵਿਚਾਰਾ, ਫੇਰ ਵੀ ਫੇਸ ਤੇ ਸਮਾਈਲ ਆ। ਤੇ ਕਿੱਡੀ ਵੱਡੀ ਗੱਲ ਆ, ਵਿਚਾਰੇ ਦਾ ਘਰ ਦੇਖੋ ਪਾਣੀ ਦੇ ਵਿੱਚ ਡੁੱਬ ਗਿਆ। ਤੇ ਇਹ ਘਾਟਾ ਕਿੱਥੋਂ ਪੂਰਾ ਹੋ ਜਾਣਾ, ਹੈਨਾ? ਇਹ ਘਾਟੇ ਪੂਰੇ ਨਹੀਂ ਹੋਣੇ ਬਾਈ। ਨਾਲੇ ਛੋਟੇ ਛੋਟੇ ਘਰਾਂ ਚੋਂ ਜਿਨ੍ਹਾਂ ਨੇ ਮਿਹਨਤਾਂ ਕਰਕੇ ਇੱਥੇ ਤਾਈਂ ਵਿਚਾਰੇ ਪਹੁੰਚੇ ਸੀ।
ਘਰ ਦੇ ਉੱਪਰ ਦੇਖੋ, ਸਾਡੇ ਬਰਤਨ ਬੁਰਤਨ ਵੀ ਹੈਗੇ ਆ, ਕੁਰਸੀਆਂ ਖਰਚੀਆਂ ਵੀ ਹੈਗੀ ਉੱਥੇ, ਸਾਰਾ ਹੀ ਰਹਿ ਗਿਆ ਉੱਥੇ।
ਬਹੁਤ ਔਖਾ।
ਰੱਬ ਦੀ ਮਾਰ ਨੂੰ ਆਪਾਂ ਕੁਛ ਨਹੀਂ ਸਮਝ ਸਕਦੇ, ਬੜਾ ਔਖਾ। ਪਤਾ ਨਹੀਂ ਆਹ ਘਰ ਹੀ ਕਿੱਦਾਂ ਇਹਨਾਂ ਨੇ ਖੜ੍ਹੇ ਕੀਤੇ ਹੋਣੇ। ਅਸੀਂ ਤੇ ਜਦੋਂ ਦੀ ਵੀ ਇੱਥੋਂ ਦੀ ਲੰਘੀ ਦਾ ਸੀਗਾ, ਇਹ ਅੱਜ ਦੇ ਨਹੀਂ ਹੈਗੇ, ਇਹਨਾਂ ਦੀਆਂ ਵੋਟਾਂ ਇੱਥੋਂ ਦੀਆਂ ਆ, ਇਹ ਵੋਟਰ ਕਾਰਡ ਇਹਨਾਂ ਦੇ ਇੱਥੋਂ ਦੇ ਆ, ਰਹਿਣ ਵਾਲੇ ਇੱਥੋਂ ਦੇ, ਇਹਨਾਂ ਦੇ ਬੱਚਿਆਂ ਦੇ ਆ ਜਨਮ ਇੱਥੋਂ ਦੇ ਆ, ਵੱਡੀ ਗੱਲ ਆ। ਤੇ ਪਰ ਇਸ ਟਾਈਮ ਇਹ ਬੜੀ ਦੁੱਖ ਦੀ ਘੜੀ ਹੈ, ਇਹਨਾਂ ਦਾ ਸਾਥ ਦਿੱਤਾ ਜਾਵੇ। ਹਾਂਜੀ।
26 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ।
ਓਏ ਹੋਏ, ਇਹ ਬਹੁਤ ਦੁੱਖ ਦੀ ਘੜੀ ਹੈ ਤੇ ਤੁਹਾਡਾ ਸਾਥ ਦੇਣਾ ਚਾਹੀਦਾ ਹੁਣ ਸਰਕਾਰ ਨੂੰ ਵੀ ਤੇ ਬਾਕੀ NRI ਭਰਾਵਾਂ ਨੂੰ। ਤੇ ਬੇਨਤੀ ਆ, ਇਹ ਜਲੰਧਰ ਨੂੰ ਜਾਂਦੀ ਜਿਹੜੀ ਇੱਕ ਵਈ ਆ, ਇਹ ਉੱਥੇ ਰਹਿੰਦੇ ਆ। ਤੇ ਇਸ ਟਾਈਮ ਹੁਣ ਇਹਨਾਂ ਦੇ ਘਰਾਂ ਦੇ ਵਿੱਚੋਂ ਇਹਨਾਂ ਦਾ ਸਮਾਨ ਵੀ ਨਹੀਂ ਨਿਕਲਿਆ, ਮੋਬਾਈਲ ਵਗੈਰਾ ਉੱਦਾਂ ਹੀ ਛੱਡ ਛੱਡ ਕੇ ਇੱਥੋਂ ਭੱਜ ਗਏ ਆ। ਜੋ ਵੀ ਅੰਦਰ ਕੱਪੜਾ ਸੀਗਾ, ਜੋ ਹੱਥ ਆਇਆ ਚੱਕ ਲਿਆ। ਕਹਿੰਦੇ ਪਾਣੀ ਰਾਤੋਂ ਰਾਤ ਇੱਥੇ ਚੜ੍ਹ ਗਿਆ ਤੇ ਬੰਨ੍ਹ ਟੁੱਟ ਗਿਆ, ਉਹਦੇ ਨਾਲ ਇਹਨਾਂ ਦਾ ਨੁਕਸਾਨ ਬਹੁਤ ਹੋਇਆ। ਇਹਨਾਂ ਦੀਆਂ ਜਿਹੜੀਆਂ ਗਾਵਾਂ ਗੂਵਾਂ ਸੀਗੀਆਂ, ਬੱਕਰੀਆਂ ਸੀਗੀਆਂ, ਉਹ ਵੀ ਵਿੱਚ ਰੁੜ੍ਹ ਗਈਆਂ। ਕੁਛ ਕੁ ਹੀ ਜਾਨਵਰ ਇਹਨਾਂ ਦੇ ਹੱਥ ਲੱਗੇ ਆ, ਬਹੁਤੇ ਨਹੀਂ ਲੱਗੇ। ਜੋ ਗਏ ਗਏ ਕਹਿੰਦਾ। ਜਾਨਵਰ ਕੋਈ ਰੁੜ੍ਹੇ ਵੀ ਆ?
ਇੱਕ ਸਾਡੀ ਤੇ ਬੱਕਰੀ ਵੀ ਮਰ ਗਈ।
ਓਏ ਹੋਏ, ਬੱਕਰੀ ਮਰ ਗਈ।
ਹਾਂ, ਇਹਨਾਂ ਦੀ ਆ।
ਇੱਥੇ ਕਬੂਤਰ ਵੀ ਰੱਖੇ ਹੁੰਦੇ ਸੀ ਕਈਆਂ ਨੇ, ਮੈਂ ਦੇਖੇ।
ਕਬੂਤਰ ਤਾਂ ਬਚਾ ਕੇ, ਉਹ ਮੇਰੇ ਹੀ ਸੀ।
ਹਾਂ।
ਦੋ ਬੱਕਰੀਆਂ ਸੀ, ਬੱਕਰਾ ਬੱਕਰੀ, ਉਹ ਚਲ ਗਏ।
ਉਹ ਵੀ ਰੁੜ੍ਹ ਗਏ?
ਉਹ ਛੋਟੇ ਸੀ। ਇੱਕ ਕੁੱਕੜ ਚਲ ਗਿਆ ਮੇਰਾ।
ਓਏ ਹੋਏ ਹੋਏ, ਯਾਰ।
ਕਬੂਤਰ ਦਾ ਬਚਾ ਕਰ ਦਿੱਤਾ।
ਹਾਂ।
ਉਹਨੇ ਚ ਪਾਣੀ ਆਇਆ। ਪਰ ਰਾਤੀ ਆਇਆ 3 ਵਜੇ।
ਅੱਛਾ।
ਵੜਦਾ ਜਾਂਦਾ ਸੀ ਰੇਲ।
ਇਹ ਤਾਂ ਬਹੁਤ ਵੱਡਾ ਨੁਕਸਾਨ ਆ, ਇਹਨਾਂ ਦੀਆਂ ਬੱਕਰੀਆਂ ਤਾਂ ਹੀ ਰੁੜ੍ਹ ਗਈਆਂ। ਕਿਹਦੀਆਂ ਸੀ ਬੱਕਰੀਆਂ? ਮੇਰੀਆਂ। ਇਹਦੀਆਂ ਸੀਗੀਆਂ। ਆਹ ਦੇਖੋ, ਇਹਦੀਆਂ ਮੁੰਡੇ ਦੀਆਂ ਬੱਕਰੀਆਂ ਤਾਂ ਹੀ ਰੁੜ੍ਹ ਗਈਆਂ ਨਾ, ਕਿੱਡੀ ਵੱਡੀ ਗੱਲ ਆ। ਹੁਣ ਇਹ ਜਿਹੜੀ ਦੁੱਖ ਦੀ ਘੜੀ ਇਹਦੇ ਵਿੱਚ ਨਹੀਂ ਪਤਾ ਲੱਗਦਾ। ਤੇ ਸਾਥ ਜ਼ਰੂਰ ਦੇਵੋ, ਜਿੰਨੇ ਆਪਣੇ NRI ਭਰਾ ਉਹ ਵੀ ਸਾਥ ਦੇਣ ਇਹਨਾਂ ਦਾ। ਜਲੰਧਰ ਨੂੰ ਜਿੰਦੀ ਜਾਂਦੀ ਨਾ ਵਈ ਆ, ਤੇ ਉੱਥੇ ਆ।